ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਅ, ਰੋਪੜ ਚੰਡੀਗੜ੍ਹ ਮਾਰਗ ਦੇ ਅ, ਭੱਠਾ ਸਾਹਿਬ ਕਹਿੰਦੇ ਆਪਾਂ ਇੱਥੇ ਇੱਕ ਸੌ ਬੱਤੀ ਕੇਵੀ ਦੇ ਆਪੋਜ਼ਿਟ ਖੜੇ ਹਾਂ, ਜਿੱਥੇ ਕਿ ਅੱਜ ਚੋਰੀਆਂ ਦਾ ਸਿਲਸਿਲਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਜੇ ਕਿ ਜਿਹੜਾ ਕਿ ਆਮ ਬਿਜ਼ਨਸਮੈਨ ਵਾਸਤੇ ਬਹੁਤ ਹੀ ਸਮੱਸਿਆ ਜਿਹੜੀ ਬਣਦੀ ਜਾ ਰਹੀ ਹੈ, ਕਿਉਂਕਿ ਜਦੋਂ ਵੀ ਆਪਾਂ ਆਪਣੇ ਕਾਰੋਬਾਰ ਨੂੰ ਬੰਦ ਕਰਕੇ ਘਰ ਜਾਂਦੇ ਆ ਤਾਂ ਪਿੱਛੋਂ ਹਰ ਵੇਲੇ ਇੱਕੋ ਹੀ ਟੈਨਸ਼ਨ ਬਣੀ ਰਹਿੰਦੀ ਹੈ ਕਿ ਕੋਈ ਅ, ਚੀਜ਼ ਚੋਰੀ, ਚੋਰ ਵਗੈਰਾ ਚੋਰੀ ਨਾ ਕਰ ਲੈਣ।
ਇੱਕ ਸੌ ਬੱਤੀ ਕੇਵੀ।
ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਇੱਕ ਸੌ ਬੱਤੀ ਕੇਵੀ ਦੇ ਸਾਹਮਣੇ ਸਾਡੇ ਇੱਕ ਆਟੋ ਸਟੋਰ ਹੈ। ਇਹ ਕਾਹਦਾ ਕਾਹਦਾ ਜੀ?
ਇਹ ਆਪਣਾ ਪਿਆਜੋ ਦਾ ਰਾਜਵੀਰ ਆਟੋਮੋਬਾਈਲ ਹੈ, ਪਿਆਜੋ ਦਾ ਥ੍ਰੀ ਵੀਲਰ ਸ਼ੋਰੂਮ ਹੈ ਜੀ।
ਰਾਜਵੀਰ ਆਟੋ।
ਜੀ।
ਹਾਂਜੀ।
ਤੇ ਅ, ਇੱਥੇ ਮੈਨੂੰ ਸ- ਸਵੇਰੇ ਹੀ ਫੋਨ ਆਇਆ ਸੀ ਕਿ ਤਾਲੇ ਟੁੱਟੇ ਹੋਏ ਸੀਗੇ, ਕਿਉਂਕਿ ਇਹਨਾਂ ਨੇ ਜਦੋਂ ਬਾਹਰੋਂ ਆ ਕੇ ਦੇਖਿਆ ਹੋਣਾ ਵੀ ਤਾਲੇ ਟੁੱਟੇ ਹੋਏ ਆ, ਪਰ ਲੇਕਿਨ ਇਹਨਾਂ ਨੂੰ ਉਸ ਵੇਲੇ ਪਤਾ ਨਹੀਂ ਸੀ ਵੀ ਕੋਈ ਚੋਰੀ ਹੋਏ ਜਾਂ ਨਹੀਂ। ਪਰ ਆਪਾਂ ਇੱਥੇ ਕਹਿ ਸਕਦੇ ਚੋਰੀ ਹੁੰਦੀ ਹੁੰਦੀ ਬਚੀ ਹੈ। ਤੇ ਕੀ ਮਾਮਲਾ ਹੈ, ਗੱਲਬਾਤ ਕਰਦੇ ਆ। ਤੁਸੀਂ ਇਸ ਸਟੋਰ ਦੇ ਮਾਲਕ?
ਨਹੀਂ, ਅਸੀਂ ਮਾਲਕ ਨਹੀਂ, ਉਰੇ ਜੌਬ ਕਰਦੇ ਹਾਂ।
ਜੌਬ ਕਰਦੇ ਆ?
ਹਾਂਜੀ।
ਕੌਣ ਆਇਆ ਸੀ ਪਹਿਲਾਂ ਇੱਥੇ?
ਪਹਿਲਾਂ ਜੀ ਸਾਨੂੰ ਸਵੇਰ ਫੋਨ ਆਇਆ ਸੱਤ ਵਜੇ ਦੇ ਕਰੀਬ, ਜੋ ਸ਼ੋਰੂਮ ਦਾ ਓਨਰ ਹੈ, ਉਹ ਵੀ ਉੱਪਰ ਰਹਿੰਦਾ ਹੈ।
ਹਾਂ। ਅੱਛਾ।
ਉਹਨੇ ਫੋਨ ਕਰਿਆ ਵੀ ਸਾਡੇ ਉਰੇ ਤੁਸੀਂ ਮੌਕੇ ਪਰ ਆ ਕੇ ਦੇਖੋ ਵੀ ਕੋਈ ਚੋਰੀ ਹੋਈ ਹੈ, ਵੀ ਤੁਹਾਡੇ ਜਿੰਦੇ ਟੁੱਟੇ ਹੋਏ ਆ, ਵੀ ਪੁਲਿਸ ਘੁੰਮ ਰਹੀ, ਵੀ ਅਸੀਂ ਅੰਦਰ ਜਾ ਕੇ ਕੁਝ ਨਹੀਂ ਦੇਖਿਆ, ਵੈਸੇ ਹੀ ਹੈ।
ਸ਼ੋਰੂਮ ਦਾ ਮਾਲਿਕ ਹੈ ਜਿਹੜਾ?
ਜਿਹੜਾ ਸ਼ੋਰੂਮ ਦਾ ਓਨਰ ਹੈ, ਮਤਲਬ ਅਸੀਂ ਉਹਨਾਂ ਤੇ ਰੈਂਟ ਤੇ ਲਿਆ ਹੋਇਆ, ਕਿਰਾਏ ਤੇ ਰੇ- ਲਿਆ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਵੈਸੇ ਨੁਕ- ਨੁਕਸਾਨ ਜੋ ਸਾਡਾ ਸੀਗਾ, ਦੋ ਕੈਮਰੇ ਤੋੜੇ ਹੋਏ ਸੀ ਉਹਨਾਂ ਨੇ ਤੇ ਬਾਕੀ ਤਿੰਨ ਚਾਰ ਜਿੰਦੇ ਜਿਹੜੇ ਉਹ ਤੋੜੇ ਹੋਏ ਆ। ਬਾਕੀ ਸਾਰੇ ਕਿਤੇ ਘੁੰਮ ਕੇ ਗਏ ਆ, ਵੀ ਇਰਾਦੇ ਚੋਰੀ ਨਾਲੇ ਆਏ ਸੀ। ਪਰ ਉਹਨਾਂ ਦਾ ਇੱਕ ਹੋਰ ਸੀ, ਉਹਨਾਂ ਨੇ ਚੋਰੀ ਕਰਨੇ ਤੋਂ ਪਹਿਲਾਂ ਜਿਹੜੇ ਸਾਡੇ ਮਕਾਨ ਮਾਲਕਾਂ ਦਾ ਐਂਟਰੀ ਗੇਟ ਹੈ, ਉਹਨਾਂ ਨੂੰ ਬਾਹਰ ਤੇ ਲੌਕ ਕਰਤਾ ਸੀ ਵੀ ਕੋਈ ਜੇ ਖੜਕਾ ਹੋਵੇ ਤਾਂ ਕੋਈ ਬਾਹਰ ਨਾ ਨਿਕਲ ਸਕੇ। ਤੇ ਇਸੇ ਤਰ੍ਹਾਂ ਇੱਕ ਦੋ ਦੁਕਾਨਾਂ ਛੱਡ ਕੇ ਉੱਥੇ ਵੀ ਉਹਨਾਂ ਨੇ ਜਿੰਦੇ ਤੋੜੇ, ਅੰਦਰ ਵੜ ਕੇ ਅਲਮਾਰੀਆਂ ਲਮੂਰੀਆਂ ਤੋੜੀਆਂ।
ਅੱਛਾ, ਤੁਹਾਡੀਆਂ ਦੁਕਾਨਾਂ ਛੱਡ ਤੋਂ ਛੱਡ ਕੇ ਹੋਰ ਪਾਸੇ ਵੀ ਗਏ ਆ ਉਹ?
ਹਾਂਜੀ, ਨਾਲ ਦਾ ਇੱਕ ਪਾਰਸਲ ਵਾਲਾ ਹੈ ਜੀ, ਉਹਨਾਂ ਦਾ ਜਿੰਦਾ ਤੋੜ ਕੇ ਅੰਦਰ ਐਂਟਰ ਹੋਏ ਹੈ। ਉਹਨਾਂ ਦੀ ਜਿਹੜੀ ਅਲਮਾਰੀ ਆ ਔਰ ਕੈਸ਼ ਵਾਲੇ ਗੱਲੇ ਆ, ਉਹ ਤੋੜੇ ਗਏ। ਹਾਲਾਂਕਿ ਉਹਨਾਂ ਦਾ ਨੁਕਸਾਨ ਅਸੀਂ ਦੱਸ ਨਹੀਂ ਸਕਦੇ ਵੀ ਕਿੰਨਾ ਹੋਇਆ ਜਾਂ ਨਹੀਂ ਹੋਇਆ। ਸਾਡਾ ਨੁਕਸਾਨ ਕਿਹਾ ਜਾਵੇ ਵੀ ਸਾਡਾ ਨੁਕਸਾਨ ਤਾਂ ਜੋ ਹੋਇਆ ਥੋੜਾ ਬਹੁਤਾ ਹੋਇਆ, ਵੀ ਆਪਾਂ ਉਹਨਾਂ ਨੂੰ ਚੋਰੀ ਨਹੀਂ ਕਹਿ ਸਕਦੇ, ਆਪਾਂ ਨੁਕਸਾਨ ਕਹਿ ਸਕਦੇ ਹਾਂ, ਤੋੜ ਭੰਨ ਕਹਿ ਸਕਦੇ ਹਾਂ।
ਚਲੋ ਹੋ ਵੀ ਸਕਦਾ ਸੀਗਾ, ਕੋਈ ਵੱਡੀ ਗੱਲ ਨਹੀਂ ਹੈਗੀ।
ਸਕਦਾ।
ਕਸਰ ਵੀ ਕੋਈ ਨਹੀਂ ਸੀਗੀ।
ਕਸਰ ਕੋਈ ਨਹੀਂ ਸੀ ਜੀ। ਤੁਸੀਂ ਮੰਨ ਕੇ ਲ- ਲਓ ਜੀ, ਉਹ ਹੈ ਦੋ ਜਣੇ ਸੀ, ਫੁਟੇਜ ਵਿੱਚ ਆਏ ਹੋਏ ਆ, ਮੈਂ ਤੁਹਾਨੂੰ ਫੁਟੇਜ ਦੇ ਦਾਂਗਾ।
ਬਿਲਕੁਲ ਜੀ, ਅ, ਅੱਜ ਅ, ਜਿਹੜੇ ਚੋਰੀਆਂ ਦੇ ਉੱਤੇ ਸਾਨੂੰ ਕਾਨੂੰਨ ਬਣਾਉਣ ਦੀ ਲੋੜ ਹੈ। ਆ ਸਾਡੇ ਜਿਹੜੇ ਸਰਕਾਰਾਂ ਹੈ ਜਾਂ ਅ, ਅੱਜ ਜਿਹੜੇ ਕਾਲੇ ਕਾਨੂੰਨ ਜਿਹੜੇ ਬਣਾ ਰਹੀਆਂ ਨੇ, ਉਹਦੇ ਇਲਾਵਾ ਸਾਨੂੰ ਇਹ ਕਾਨੂੰਨ ਬਣਾਉਣੇ ਚਾਹੀਦੇ ਜਿਹੜੇ ਚੋਰਾਂ ਵਾਸਤੇ, ਠੱਗਾਂ ਵਾਸਤੇ, ਗੈਂਗਸਟਰਾਂ ਵਾਸਤੇ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਉਹਨਾਂ ਵਾਸਤੇ ਇੰਨੇ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ ਤਾਂ ਕਿ ਜਿਹੜੇ ਲੋਕ ਡਰਦੇ ਮਾਰੇ ਐਦਾਂ ਦੇ ਡਰ ਹੋਵੇ ਵੀ ਚੋਰੀ ਕਰਨ ਦੀ ਕਿਸੇ ਦੀ ਹਿੰਮਤ ਨਾ ਪਵੇ। ਤੇ ਬਿਲਕੁਲ ਨਾਲ ਦੇ ਦੁਕਾਨਾਂ ਤੇ ਵੀ ਚੋਰੀ ਹੋਈ ਆ, ਉਹ ਵੀ ਦਿਖਾਵਾਂਗੇ। ਆਓ ਚੱਲਦੇ ਹਾਂ ਅੱਗੇ। ਪਹਿਲਾਂ ਗੇਟ ਨੂੰ ਕੁੰਡਾ ਲਗਾ ਦਿੱਤਾ ਗਿਆ ਤਾਂ ਕਿ ਕੋਈ ਖੜਕਾ ਸੁਣ ਕੇ ਬਾਹਰ ਨਾ ਆਵੇ। ਤੇ ਇੱਥੇ ਮਕਾਨ ਮਾਲਕ ਰਹਿੰਦੇ ਆ, ਜਿਹੜਾ ਕਿ ਦੁਕਾਨ ਇਹਨਾਂ ਦੇ ਮਾਲਕ ਆ ਜਿਹੜੇ ਮ- ਮ- ਕਮਰੇ ਦੇ, ਤੇ ਉਹਦੇ ਨਾਲ ਦੀ ਦੁਕਾਨ ਦੇ ਤਾਲੇ ਤੋੜੇ ਗਿਆ। ਉਹ ਗੱਲ ਕਰ ਕਰਦੇ ਆ। ਇਹ ਦੁਕਾਨ ਹੈ ਜੀ ਕੋਈ, ਇਹਨਾਂ ਦੇ ਵੀ ਤਾਲੇ ਤੋੜੇ ਗਏ। ਪਤਾ ਕਰਦੇ ਆ ਕੋਈ ਚੋਰੀ ਵਗੈਰਾ ਹੋਇਆ ਕੁਛ ਕਿ ਨਹੀਂ।
ਹਾਂਜੀ ਬਾਈ ਜੀ, ਕੌਣ ਹੈ ਇੱਥੇ? ਇਹ ਤੁਹਾਡਾ ਹੈ ਜੀ ਇਹ? ਅੱਛਾ, ਤੁਹਾ- ਤੁਹਾਡੇ ਵੀ ਤਾਲੇ ਟੁੱਟੇ ਅੱਜ?
ਹਾਂਜੀ।
ਅੱਛਾ, ਤੁਹਾਡਾ ਸਮਾਨ ਸਮੂਨ ਤਾਂ ਨਹੀਂ ਗਿਆ ਕੋਈ?
ਸਮਾਨ ਤਾਂ
ਜਿੰਦੇ ਤੋੜੇ ਹੋਏ ਤੇ ਜੀ।
ਅੱਛਾ, ਸਮਾਨ ਕੋਈ ਨਹੀਂ ਗਏ?
ਨਹੀਂ ਜੀ।
ਇੰਨੇ ਪਾਰਸਲ ਪਏ ਹੋਣੇ ਇੱਥੇ ਅੰਦਰ?
ਹਾਂਜੀ, ਪਾਰਸਲ ਤਾਂ ਪੂਰੇ ਸਾਰੇ ਸੇਫ ਹੈ ਜੀ।
ਸਾਰੇ ਪਏ ਸੀ।
ਹਾਂਜੀ ਹਾਂਜੀ।
ਪਰ ਲੇਕਿਨ ਤਾਲੇ ਹੀ ਤੋੜੇ ਆ?
ਤਾਲੇ ਤੋੜੇ, ਅਲਮਾਰੀ ਤੋੜ ਕੇ ਗਏ ਹੈ।
ਅੱਛਾ, ਅਲਮਾਰੀ ਵੀ ਤੋੜੀ ਹੈ?
ਹਾਂਜੀ, ਕੈਸ਼ ਇਹ ਸਾਰਾ ਕੁਝ ਕੱਢ ਕੇ ਬਾਹਰ ਗਿਰੇ ਹੋਏ ਸੀ ਉਹਨਾਂ ਨੇ।
ਅੱਛਾ, ਸਾਰਾ ਕੁਝ ਉਹ ਲੱਭਦੇ ਸਿਰਫ ਪੈਸੇ ਤੇ ਨਾ?
ਹਾਂਜੀ ਹਾਂਜੀ।
ਆ ਦੇਖੋ ਜੀ, ਅਲਮਾਰੀ ਖੋਲ ਕੇ ਅਲਮਾਰੀ ਦੇ ਵਿੱਚੋਂ ਸ- ਕੈਸ਼ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਆ ਟੇਢੀ ਕੀਤੀ ਗਈ ਹੈ ਅਲਮਾਰੀ। ਆ ਦੇਖੋ ਜਰਾ, ਦਿਖਾਓ। ਆ ਜਿਹੜੇ ਅਮ, ਬਿਲਕੁਲ ਗੱਲੇ ਸਾਰੇ ਤੋੜੇ ਹੋਏ ਆ, ਪਰ ਲੇਕਿਨ ਕੈਸ਼ ਨਹੀਂ ਸੀ ਕੋਈ?
ਕੈਸ਼ ਹੈਗਾ ਸੀ ਸਾਡਾ।
ਅੱਛਾ।
ਸਾਡਾ ਸੇਫ ਸੀ, ਹੁਣ ਕਦੇ ਹੱਥ ਨਹੀਂ ਲੱਗਿਆ।
ਅੱਛਾ, ਕੈਸ਼ ਹੈ। ਕੈਸ਼ ਹੈਗਾ ਸੀਗਾ। ਕਿੰਨਾ ਕੈਸ਼ ਪਿਆ ਸੀ ਉਸ ਵੇਲੇ?
ਸਾਡੇ ਕੋਲ ਪੰਜਾਹ ਹਜ਼ਾਰ ਪਿਆ ਜੀ।
ਕੈਸ਼ ਪਿਆ ਸੀਗਾ?
ਹਾਂਜੀ ਹਾਂਜੀ।
ਪਰ ਚਲੋ, ਕਹਿੰਦੇ ਜਾਂਦੇ ਵੀ ਚਲੋ ਬਚਾਓ ਹੋ ਗਿਆ ਤੁਹਾਡਾ ਵੀ ਵੀ ਫਿਰ ਤੁਸੀਂ ਪੁਲਿਸ ਰਿਪੋਰਟ ਵਗੈਰਾ ਕਰਾਤੀ?
ਹਾਂਜੀ, ਕਰਾਈ ਥੀ। ਮੌਕੇ ਤੇ ਇੰਚਾਰਜ ਆਏ ਥੇ, ਉਹ ਦੇਖ ਕੇ ਉਹਨਾਂ ਨੇ ਹੀ ਓਪਨ ਕਰਾਇਆ ਥਾ ਸ਼ਟਰ।
ਅੱਛਾ, ਉਹਨਾਂ ਨੂੰ ਤੁਸੀਂ ਦੱਸਤਾ ਹੋਵੇ। ਅੱਛਾ, ਤੁਸੀਂ ਕੋਈ ਵਗੈਰਾ ਫਿੰਗਰਪ੍ਰਿੰਟ ਵਗੈਰਾ ਤਾਂ ਨਹੀਂ ਲਏ ਉਹਨਾਂ ਨੇ?
ਆਏ ਸੀ।
ਟੀਮ ਆਈ ਸੀ।
ਟੀਮ ਆਈ।
ਉਹਨਾਂ ਨੇ ਚੈੱਕ ਵਗੈਰਾ ਕੀਤਾ ਹੈ, ਚੈੱਕ ਕਰਕੇ ਉਹ ਚਲੇ ਗਏ। ਉਹ ਕਹਿੰਦੇ ਕੋਈ ਨਾ, ਤੁਸੀਂ ਹੁਣ ਆਪਣਾ ਕੰਮ ਸਟਾਰਟ ਕਰ ਸਕਦੇ ਹੋ।
ਕੰਮ ਸਟਾਰਟ।
ਹਾਂਜੀ।
ਕਿਆ ਨਾਮ ਹੈ ਤੁਹਾਡਾ?
ਮੇਰਾ ਜਗਤਾਰ ਸਿੰਘ ਹੈ ਜੀ।
ਕਾਹਦੀ ਏਜੰਸੀ ਹੈ?
ਇਹ ਆਪਣੀ ਇਕੋ ਮੈਸੋ ਇੱਕ ਕੰਪਨੀ ਹੈ ਜੀ।
ਅੱਛਾ, ਪਾਰਸਲ ਵਾਲੀ।
ਹਾਂਜੀ, ਪਾਰਸਲ ਵਾਲੀ।
Delivery parcel. ਬਿਲਕੁਲ ਜੀ, ਮੈਂ ਤਾਂ ਇਹ ਚਾਹਾਂਗਾ ਕਿ ਜਿਹੜੇ ਚੋਰੀਆਂ ਠੱਗੀਆਂ ਕਰਨ ਵਾਲਿਆਂ ਨੂੰ ਬਿਲਕੁਲ ਵੱਧ ਤੋਂ ਵੱਧ ਇੱਦਾਂ ਦੇ ਕਾਨੂੰਨ ਬਣਾਓ ਤੇ ਦੁਬਾਰੇ ਕਿਸੇ ਦੀ ਵੀ ਹਿੰਮਤ ਨਾ ਪਵੇ ਅਮ, ਚੋਰੀ ਕਰਨ ਦੀ ਜਾਂ ਠੱਗੀ ਕਰਨ ਦੀ। ਧੰਨਵਾਦ ਜੀ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਅ,